ਚ ਵੇਖ ਲੈ, ਰਿਕਾਰਡ ਬੋਲਦੇ। ਉਧਰ ਹਰਜਿੰਦਰ ਸਿੰਘ ਜੀ, ਏਤੂ ਪਿੰਡ ਵਾਲੇ ਪੁੱਜੇ ਹੋਏ ਨੇ, ਜੱਦੀ ਸਰਕਾਰ ਮਹਿਕਮੇ ਦੇ ਨਾਲ ਪ੍ਰਸਿੱਧੀ ਆ, ਨਾਲ ਭੰਬੂਰ ਪਿੰਡ ਵਾਲਾ ਮਠਾਰੂ ਸਾਡਾ ਵੀਰ ਆ, ਇਹ ਸਾਰੇ ਵੀਰਾਂ ਦਾ ਧੰਨਵਾਦ ਆ। ਦੂਜੇ ਬੰਨੇ ਵੇਖੀਏ ਖੇਡ ਦੇ ਮੈਦਾਨ ਦੇ ਵਿੱਚ।
ਉਸ ਤੋਂ ਬਾਅਦ 32 ਤੇ 33 ਨੰਬਰ ਬਾਈ।
ਟਰੈਕਟਰ ਵੱਧਦਾ ਹੀ ਜਾਂਦਾ।
ਇਹ ਵੀ ਤਿਆਰ ਰੱਖਣਾ।
ਵੱਧਦਾ ਹੀ ਜਾਂਦਾ।
32 ਤੇ 33 ਨੰਬਰ ਤਿਆਰ ਆ ਬਾਈ।
ਆਓ ਖੜਾ ਭਾਈ ਮੁੰਡਾ ਉਧਰਲੇ ਪਾਸੇ ਚੱਕਰ ਦਾ।
32 ਤੇ 33 ਨੰਬਰ ਬਾਈ।
ਪਾਰ ਕਰਨੇ ਜ਼ਰੂਰੀ ਨੇ ਭਾਈ ਬੱਚੋ। ਪਾਰ ਹੋਏ ਨਹੀਂ।
ਆਓ ਬੱਲੇ ਬੱਲੇ, ਸਾਊਂਡ ਵਾਲਾ ਆਵਾਜ਼ ਖੋਲ ਦੇ ਫੁੱਲ। ਨਹੀਂ ਓ, ਬੱਲੇ ਬੱਲੇ, ਸੀਪਾ ਬਰਾੜ ਇੱਥੇ। ਕਮੇਟੀ ਨੇ ਆਖਿਆ ਵੀ ਕਿਸੇ ਨਾਲ ਕੋਈ ਪੱਖਬਾਜ਼ੀ ਨਹੀਂ ਹੋਊਗਾ, ਜਿਹੜਾ ਫੈਸਲਾ ਲਾਈਵ ਸਹੀ ਦਿੱਤਾ ਬਾਈ।
ਇੱਕ ਸਾਈਡ ਚੀਮੇ ਵਾਲਾ ਜਿਹੜਾ ਬੇਅੰਤ ਚੀਮਾ ਜੇਤੂ ਆ।
ਕਮੇਟੀ ਦੇ ਨਾਂ ਦੀ ਤਾੜੀ ਮਾਰ ਦਿਓ ਬਾਈ ਯਾਰ।
ਉਹ ਵੀਰ ਦੇ ਨਾਂ ਦੀ ਤਾੜੀ ਲਾ ਦੇ ਜਿਹੜਾ ਵੀਡੀਓ ਬਣਾਉਂਦਾ ਸੀ।
ਤੇ ਦੂਜੇ ਪਾਸੇ ਬੇਅੰਤ ਚੀਮਾ ਨੇ ਮਿੱਤਰੋ, 855 ਹੌਲੇ ਹੌਲੇ ਅੱਗੇ ਵੱਲ ਵਧਦਾ ਹੋਇਆ। ਇਹਨੂੰ ਟਮਾਟਰੀ ਵੀ ਕਹਿੰਦੇ ਨੇ,
ਇਹਨੂੰ ਮਾਲਵਾ ਬੈਲਟ ਦੇ ਵਿੱਚ ਟਮਾਟਰੀ ਟਮਾਟਰੀ ਕਹਿੰਦੇ ਆ ਮੇਰੇ ਮਿੱਤਰੋ। ਆਓ
ਬੇਨਤ, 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 ਬੇਨਤ।
ਨੇੜੇ ਹੋ ਜਾ, ਨੇੜੇ ਹੋ ਜਾ, ਨੇੜੇ ਹੋ ਜਾ।
ਚੋਬਰ ਗਿੱਲ ਅਲੀਕੇ ਵਾਲਾ ਮਾਣ ਕਰਦਾ।
ਆਓ ਮੋੜ ਲਿਆ। ਸੀਪਾ ਵੀ ਕਿਸੇ ਗੱਲੋਂ ਘੱਟ ਨਹੀਂ ਮੇਰੇ ਮਿੱਤਰੋ।
ਆਓ ਸੀਪਾ ਵੀ ਅੜੇ ਕੰਡੇ ਕੱਢਦਾ, ਅੜੇ ਕੰਡੇ ਕੱਢਦਾ। ਗੱਲ ਸਿਰਾ ਲਾਗੀ ਬਾਈ, ਇਹ ਮੱਕਾਸਰ ਪਿੰਡ ਆ।
ਕਹਿੰਦੇ ਸੀਪਾ ਬਰਾੜ ਦਾ ਮੱਕਾਸਰ ਪਿੰਡ ਆ। ਇਹ ਕਹਿੰਦੇ ਹਰਜਿੰਦਰ ਹੈਰੀ ਦਾ ਉਸਤਾਦ ਆ ਮੇਰੇ ਮਿੱਤਰੋ, ਇਹ ਹਰਜਿੰਦਰ ਹੈਰੀ ਦਾ ਉਸਤਾਦ ਆ। ਸੀਪਾ ਬਰਾੜ ਮੱਕਾਸਰ ਪਿੰਡ ਆ। ਇਹਦੇ ਤੀਜੀ ਪੋਜੀਸ਼ਨ ਦੇ ਕਹਿੰਦੇ 15-20 ਨੰਬਰ ਪਏ ਹੋਏ ਨੇ। ਫੇਰ ਇਹਨੇ ਕਹਿੰਦੇ ਝੋਟ ਵਾਲੀ ਪਿੰਡ ਦੇ ਵਿੱਚ ਉਹ ਪਹਿਲਾ ਕੀਤਾ, ਪਹਿਲਾ ਕੀਤਾ। ਉਹ ਮਾਰੋ ਤਾੜੀ।
ਚਲੋ।
ਆਹ ਸਵਾਦ ਆ ਮਿੱਤਰੋ, ਐਂ ਕੰਮ ਕਰਦਾ, ਐਂ ਕੰਮ ਕਰਦਾ।
ਲਓ ਚੱਕ ਲੈ ਕੀ ਕਰਦੀ। ਹੁਣ ਵੇਖੋ ਇਹ ਮੁੰਡਾ, ਇਹ ਵੀ ਬਾੜ ਕੇ ਮੋੜ ਲਿਆਂਦਾ।
ਆਓ ਦੇਖ ਇੱਧਰ ਮੁੰਡਿਆ, ਦੇਖ ਨਜ਼ਾਰਾ। ਕੇਵਾ ਸਿੰਘ ਜੀ ਨਾਮਧਾਰੀ ਧੰਨਵਾਦ ਹੈ। ਦਵਿੰਦਰ ਸਿੰਘ ਜੀ, ਨਾਲ ਸੁੱਖਾ ਬਰਾੜ, ਨਾਲ ਕਹਿੰਦੇ ਡਾਕਟਰ ਸੋਨੂ, ਜਸਵੀਰ ਸਿੰਘ। ਆਹ ਦੇਖੋ ਜੀ ਨਜ਼ਾਰਾ ਇੱਧਰਲੇ ਪਾਸੇ। ਇਹ ਮੈਚ ਨੇ ਪੂਰੇ ਕੌੜੇ ਕੌੜੇ ਮੈਚ ਨੇ, ਤੁਰ ਫਿਰ ਕੇ ਮੇਲਾ ਦੇਖੋ।
ਭੁੱਲਰ, ਭੁੱਲਰ ਵੇਖ ਬਾਈ, ਭੁੱਲਰ ਬਾਈ, ਭੁੱਲਰ ਵੇਖ।
ਉਹ ਕਹਿੰਦੇ ਉਲਟੀਆਂ ਦੀਆਂ ਲਾਟੀਆਂ, ਉਹ ਉਲਟੀਆਂ ਦੀਆਂ ਲਾਟੀਆਂ ਦਿਲ ਦੇ ਰੋਗੀ ਦੇ ਵਿੱਚੋਂ। ਆ ਕਹਿੰਦੇ ਦਿਲ ਦਾ, ਇੱਥੇ ਦਿਲ ਦਾ ਕੰਮ ਲੱਗਦਾ ਮੈਨੂੰ ਮਿੱਤਰੋ। ਸੀਪਾ ਜੇਤੂ ਆ ਮਿੱਤਰੋ, ਟਰੈਕਟਰ ਚੱਲਦਾ ਹੋਇਆ ਬੰਦ ਹੋਇਆ। ਜੌਂਡੀਅਰ ਟਰੈਕਟਰ ਜੇਤੂ ਆ, ਬਰਾਬਰੀ ਤੇ ਕੰਮ ਆ ਗਏ। ਇਸ ਤੋਂ ਬਾਅਦ ਵੇਖਦੇ ਹੁਣ ਟਾਸ ਪੈਣੀ ਹੈ। ਭੁੱਲਰ ਸਾਹਿਬ ਹੋਣੀ ਪੁੱਜੇ ਹੋਏ ਨੇ ਅਬੋਹਰ ਦਾ ਏਰੀਆ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ। ਨਾਲ ਕਹਿੰਦੇ ਕਾਲੂ ਦਾ ਟਰੈਕਟਰ ਆ, ਮਾਜੂ ਖੇੜਾ ਪਿੰਡ ਆ, ਪਰ ਦੂਜੇ ਪਾਸੇ ਆਹ ਟਰੈਕਟਰ ਦਾ ਤਲਵਾਰਾ ਖੁਰਦ ਪਿੰਡ ਆ, ਤਲਵਾਰਾ ਖੁਰਦ ਕਹਿੰਦੇ ਐਲਨਾਬਾਦ ਤਹਿਸੀਲ ਦਾ, ਸਿਰਸੇ ਜ਼ਿਲ੍ਹੇ ਦਾ ਪ੍ਰਸਿੱਧ ਪਿੰਡ ਆ। ਦੇਖਣ ਨੂੰ ਟਰੈਕਟਰ ਬਜ਼ੁਰਗੀ ਦਾ ਲੱਗਦਾ, ਕਟਾਈ ਨਹੀਂ ਕਰਨੀ। ਚੱਲਦੇ ਟਰੈਕਟਰ ਨੇ, ਜਿਹੜਾ ਟਰੈਕਟਰ ਹਾਰਦਾ ਜਾਂਦਾ, ਵੀਰਾ ਜੀ ਕਟਾਈ ਨਾ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ। ਪਰ ਕਹਿੰਦੇ ਰੁਤਬਾ ਕਾਇਮ ਰੱਖਿਆ ਖੇਡ ਦੇ ਮੈਦਾਨ ਦੇ ਵਿੱਚ। ਇਸ ਵੇਲੇ ਬੱਲੇ ਬੱਲੇ ਬੱਲੇ, ਝੰਡੀ ਡਿੱਗੀ ਆ। ਇੱਕ ਪਾਸੇ ਸੋਨਾਲੀਕਾ ਮੰਜ਼ਲ ਦੇ ਵੱਲ ਵਧਦਾ ਜਾ ਰਿਹਾ। ਉਧਰ ਕਹਿੰਦੇ ਚਾਕਲੀ ਵਾਲਾ ਜਗਜੀਤ ਆ, ਨਾਲ Jaggi randhawa pb13 ਤੇ ਨਾਲ ਕਹਿੰਦੇ ਉਹ ਭੈਣੀ ਜੱਸੇ ਵਾਲਾ ਗੱਗੀ ਆ ਤੇ ਨਾਲ ਕਹਿੰਦੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਆ ਜੌਂਡੀਅਰ ਦਾ ਮੱਕਾਸਰ ਪਿੰਡ ਆ ਮੇਰੇ ਮਿੱਤਰੋ। ਜਿਹੜਾ ਜੌਂਡੀਅਰ ਜਿੱਤਦਾ, ਜਿਹੜਾ ਜੌਂਡੀਅਰ ਤੁਰ ਰਿਹਾ ਪਰਲੇ ਬੰਨੇ, ਉਹਦਾ ਕਹਿੰਦੇ ਭਾਗਲ ਪਿੰਡ ਆ। ਭਾਗਲ ਪਿੰਡ ਦਾ ਵਸਿਆ ਹੋਇਆ ਚੀਕੇ ਦਾ ਏਰੀਆ ਦਾ ਵਿੱਚ ਸਭ ਤੋਂ ਚੀਕੇ ਨੂੰ ਜਾਈਏ, ਉਹ ਰੋਡ ਤੇ ਵਸਾ ਹੋਇਆ ਪਿੰਡ ਆ। ਸੀਪਾ ਜੀ, ਸੀਪਾ ਜੀ, ਕਟਾਈ ਨਹੀਂ ਕਰਨੀ।
ਕਟਾਈ ਨਹੀਂ ਕਰਨੀ। ਇਹ ਤੋਂ ਬਾਅਦ ਬਈ 39 ਤੇ 36 ਨੰਬਰ ਬਈ।
ਤੂੰ ਸਾਡੇ ਰੰਧਾਵਾ ਜੀ, ਆਤਮਾ ਵਿਰਕ ਜੀ ਨਾਲ ਕਰਮਜੀਤ ਚੀਮਾ ਸਾਹਿਬ ਸਟੱਡ ਫਾਰਮ ਵਾਲੇ ਤੇ ਨਾਲ।
ਲਾਈਟਾਂ ਵਾਲਾ ਵੀ ਲਾਈਟਾਂ ਚੈੱਕ ਕਰ ਲਵੇ ਇੱਕ ਵਾਰੀ ਢਲਦਿਆਂ ਹੋਈਆਂ ਥਾਵਾਂ ਨੂੰ। ਆਹ ਸੁਰਿੰਦਰ ਆ ਮੁੰਡਾ, ਐਸਪੀ ਦੇ ਨਾਂ ਨਾਲ ਪ੍ਰਸਿੱਧ ਆ, ਇਹਨੂੰ ਸੁਰਿੰਦਰ ਕਹਿੰਦੇ ਨੇ। ਇਹ ਕਹਿੰਦੇ ਟਿਪੀਕਲ ਹਰਿਆਣਵੀ ਨੰਬਰ ਬਣਿਆ। ਦੂਜੇ ਪਾਸੇ ਕਾਕਾ ਕਹਿੰਦੇ ਇਹਨੂੰ, ਮੇਮਾ ਵਾਲੇ ਗਰੁੱਪ ਦੇ ਬੈਨਰ ਹੇਠ ਖੇਡਦਾ। ਦੂਜੇ ਪਾਸੇ ਮਲਕੀਤ ਸਿੰਘ।
ਨੰਬਰ ਬਾਈ 38 ਤੇ 9 ਨੰਬਰ ਤਿਆਰ ਆ। 5310 ਬਈ ਮੇਮਾ ਵਾਲਾ, 38 ਨੰਬਰ 5310।
ਜੌਂਡੀਅਰ ਤੇ ਜਿਹੜਾ ਵੀਰ ਬੈਠਾ ਮਲਕੀਤ ਸਿੰਘ ਨਾਮ ਹੈ ਇਹਦਾ, ਪਰ ਇਹਨੂੰ ਪੰਜਾਬ ਦੇ ਮੇਲਿਆਂ ਤੇ ਕਹਿੰਦੇ ਬੰਟੀ ਦਾ ਪਾਪਾ ਕਹਿੰਦੇ ਆ। ਬੰਟੀ ਦਾ ਮੁੰਡਾ ਕਹਿੰਦੇ, ਉਹਦਾ ਨਾਮ ਵੀ ਬੜਾ ਪ੍ਰਸਿੱਧ ਆ ਟੋਚਨਾਂ ਦੇ ਵਿੱਚ। ਬੰਟੀ ਦਾ ਪਾਪਾ ਆ ਗਿਆ ਮੇਰੇ ਮਿੱਤਰੋ। ਪਰ ਦੂਜੇ ਪਾਸੇ ਆਹ ਕਾਕਾ ਨੂਰ ਸੁੱਖ ਹੋਣੀ ਜੁੜੇ ਹੋਏ ਨੇ। ਜਿਹੜੀਆਂ ਟੂਰਨਾਮੈਂਟਾਂ ਦੇ ਵਿੱਚ ਆਉਣ ਵਾਲੇ ਟਰੈਕਟਰ ਮੁਕਾਬਲੇ ਦੇ ਵਿੱਚ ਜਿਹੜੇ ਖਿਡਾਰੀ ਖੇਡਦੇ ਰਹੇ ਆ ਤੇ ਜਿਹੜੇ ਖੇਡ ਰਹੇ ਆ, ਸਾਰਿਆਂ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿਵੇਂ ਸ਼ੁਰੂਆਤ ਹੋਈ, ਕਿੱਥੇ ਖੇਡੇ, ਇਹ ਕਹਿੰਦੇ ਸਾਰੀ ਜਾਣਕਾਰੀ ਇੰਟਰਵਿਊ ਦੇ ਨਾਲ ਮਿਲਣੀ ਆ। ਆਉਣ ਵਾਲੇ ਦਿਨਾਂ ਦੀਆਂ ਗੱਲਾਂ ਹੋਣਗੀਆਂ।
ਆਹ ਮਲਕੀਤ, ਵਾਹ ਮਲਕੀਤ, 5310। ਇਹ ਆ ਮਲਕੀਤ ਵਰਲਡ ਵਾਲੇ ਗਰੁੱਪ। ਦੂਜੇ ਪਾਸੇ ਕਾਕਾ, ਕਾਕਾ ਖੱਪਲ ਪੱਟ ਮਹਿਕਮਾ ਹੰਡਿਆਏ ਵਾਲੇ ਆ। ਇਹ ਆ ਖੱਪਲ ਕਾਕਾ, ਕਾਕਾ ਦੁਨੀਆ ਕਹਿੰਦੀ ਆ ਮੇਰੇ
ਵੀਰੋ। ਕਾਕਾ ਮੇਰਾ ਪਟਾਕਾ ਕਰ ਗਿਆ ਕਾਕਾ, ਹੰਡਿਆਏ ਵਾਲਾ ਕਾਕਾ
ਕਰ ਗਿਆ ਵਾਕਾ ਜਦਾ।
ਮੇਮਾ ਵਾਲੇ
ਖੜੇ ਜਵਾਕਾ ਕਰ ਗਿਆ।
ਮੇਮਾ ਵਾਲੇ। ਇਧਰਲੇ ਪਾਸੇ ਮਲਕਾਣੇ ਵਾਲਾ ਗਰੁੱਪ ਆ, ਮਲਕਾਣੇ ਵਾਲੇ ਲਿਖਿਆ ਹੋਇਆ, ਪਰ ਦੂਜੇ ਪਾਸੇ ਦੇਖੀਏ, ਆਓ ਕਹਿੰਦੇ ਜੌਂਡੀਅਰ ਅੱਗੇ ਵੱਲ ਨੂੰ ਵਧਿਆ ਹੋਇਆ, ਜੌਂਡੀਅਰ ਅੱਗੇ ਵੱਲ ਨੂੰ ਵਧਿਆ ਹੋਇਆ। ਕਹਿੰਦੇ ਕਦੇ ਡਿੰਪਲ ਕੁੰਡੀਆਂ ਮੁੱਛਾਂ ਵਾਲੇ ਦੀ ਗੱਲ ਚੱਲੀ ਹੈ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਵਸ ਗਿਆ, 60 55 ਦੇ ਨਾਲ ਪ੍ਰਸਿੱਧ ਬੰਦ, ਪਰ ਇਹ ਜਨੂੰਨ ਆ, ਇਹ ਟੋਚਨਾਂ ਦੀ ਗੇਮ ਨੂੰ ਜਿਹੜੇ ਪਿਆਰ ਕਰਦੇ ਆ, ਸਾਰੇ ਵੀਰ ਉੱਥੇ ਪਹੁੰਚਦੇ ਨੇ। ਇਸ ਕਰਕੇ ਬੇਨਤੀ ਹੈ।
10 ਨੰਬਰ ਬਈ, 10 ਨੰਬਰ।
8 ਨੰਬਰ ਬਈ।
ਚਾਚੇ ਵਾਲੇ ਵੀਰ ਨੂੰ ਦੇ ਦਿਓ ਵੀਰੇ, ਜ਼ਿੰਮੇਵਾਰੀ।
10 ਨੰਬਰ ਤੇ 8 ਨੰਬਰ ਟਰੈਕਟਰ ਤਿਆਰ ਰੱਖੋ ਵੀਰੇ।
ਇਸੇ ਤਰ੍ਹਾਂ